ਸਤਿ ਸ਼੍ਰੀ ਅਕਾਲ ਜੀ। ਮੈਡਮ ਕਹਿੰਦੇ, "ਭਾਜੀ, ਮੈਂ ਦੋ ਰੰਗ ਦਾ ਸੂਟ ਬਣਾਉਣਾ ਹੈ।" ਮੈਂ ਕਿਹਾ, "ਮੈਮ, ਕੋਈ ਨਹੀਂ, ਕੰਟਰਾਸਟ ਆਪਾਂ ਦੁਪੱਟਾ ਕਰ ਦਾਂਗੇ।" ਕਹਿੰਦੇ, "ਨਹੀਂ ਭਾਜੀ, ਮੈਂ ਕਮੀਜ਼ ਹੀ ਦੋ ਰੰਗ ਦਾ ਬਣਾਉਣਾ ਹੈ ਤੇ ਕਲਰ ਕੰਟਰਾਸਟ ਤੁਸੀਂ ਮੈਨੂੰ ਦੱਸ ਦਿਓ ਤੇ ਡਿਜ਼ਾਈਨ ਮੈਂ ਤੁਹਾਡਾ ਸਿਲੈਕਟ ਕੀਤਾ ਹੋਇਆ ਹੈ।" ਸੋ ਇਹ ਆਪਾਂ ਲਾਈਟ ਪਿੰਕ ਨਾਲ ਹੋਟ ਪਿੰਕ ਕਲਰ ਕੰਟਰਾਸਟ ਕੀਤਾ, ਮਜੈਂਟਾ ਰਾਣੀ ਕਲਰ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਰੈਡੀ ਹੋਇਆ ਤੇ ਉਸ ਤੋਂ ਵੀ ਪਿਆਰਾ ਇਸ ਤੇ ਵਰਕ ਹੋਇਆ। ਪੂਰਾ ਆਪਾਂ ਹੈਵੀ ਲੁੱਕ 'ਚ ਇਹ ਸੂਟ ਰੈਡੀ ਕੀਤਾ, ਕਿਉਂਕਿ ਉਹਨਾਂ ਨੇ ਇਹ ਪਾਰਟੀ ਤੇ ਪਾਣਾ ਸੀਗਾ, ਘਰ ਦਾ ਹੀ ਫੰਕਸ਼ਨ ਸੀਗਾ। ਇਹਦੇ ਆਪਾਂ ਨੈਕ ਤੇ, ਬਾਜੂ ਤੇ, ਫਰੰਟ ਤੇ ਲਾਈਨਾਂ ਤੇ ਘੇਰੇ ਤੇ ਆਪਾਂ ਹੈਵੀ ਬਾਰਡਰ ਵਰਕ ਕੀਤਾ ਹੋਇਆ। ਇਸ 'ਚ ਆਪਾਂ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ ਤੇ ਮਲਟੀ ਕਲਰ ਦੇ ਥ੍ਰੈਡ ਲਗਾਏ ਹੋਏ ਹੈ। ਬੇਬੀ ਪਿੰਕ ਕਲਰ ਦੀ ਕੰਟਰਾਸਟ ਸਲਵਾਰ ਲਗਾਈ ਹੋਈ ਹੈ ਤੇ ਦੁਪੱਟਾ ਆਪਾਂ ਪਿਓਰ ਚਿਨੌਨ ਦਾ ਲਗਾਇਆ, ਜਿਸ ਤੇ ਆਪਾਂ ਸਾਰਾ ਹੈਵੀ ਜਾਲ work plus four side border work ਤੇ ਆਪਣੀ ਡਾਲਰਾਂ ਵਾਲੀ ਲੈਸ ਲਗਾਈ ਹੋਈ ਹੈ। ਸੋ ਬਹੁਤ ਹੀ ਪਿਆਰਾ ਕਨਸੈਪਟ ਰੈਡੀ ਹੋਇਆ। ਕਲਰ ਕੰਬੀਨੇਸ਼ਨ ਕੋਈ ਵੀ ਆਪਾਂ ਇਸ 'ਚ ਕਰ ਦਾਂਗੇ। ਵਰਕ ਹੈਵੀ ਲੱਗਦਾ ਤਾਂ ਹਲਕਾ ਕਰ ਦਾਂਗੇ। ਕੰਟਰਾਸਟ ਆਪਾਂ ਰਾਣੀ ਕਲਰ ਦਾ ਦੁਪੱਟਾ ਬਣਾਇਆ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਹੈ ਗਰਮੀਆਂ ਦਾ ਟਾਈ ਡਾਈ ਸੂਟ, ਉਹ ਵੀ ਬਿਲਕੁਲ ਨਿਊ ਕਲਰ ਕੰਬੀਨੇਸ਼ਨ 'ਚ, ਨਿਊ ਡਿਜ਼ਾਈਨ। ਬਹੁਤ ਹੀ ਪਿਆਰਾ ਆਪਾਂ ਇਹ ਲਾਈਟ ਬਲੂ ਤੇ ਡਾਰਕ ਬਲੂ ਦਾ ਕੰਬੀਨੇਸ਼ਨ ਕਰਕੇ ਟਾਈ ਡਾਈ ਸੂਟ ਰੈਡੀ ਕੀਤਾ। ਮੈਡਮ ਕਹਿੰਦੇ, "ਭਾਜੀ, ਮੇਰੀ ਸਪੈਸ਼ਲ ਇੱਛਾ ਹੈ ਕਿ ਇਸ ਗਰਮੀਆਂ ਮੈਂ ਇੱਕ ਟਾਈ ਡਾਈ ਸੂਟ ਪਾਵਾਂ ਹੀ ਪਾਵਾਂ।" ਸੋ ਉਹਨਾਂ ਲਈ ਬਹੁਤ ਹੀ ਪਿਆਰਾ ਆਪਾਂ ਹੱਥ ਦੀ ਕਢਾਈ ਨਾਲ ਮਲਟੀ ਕਲਰ ਦੀ ਫਲੋਰਲ ਐਮਬ੍ਰੋਇਡਰੀ ਕਰਕੇ ਬਹੁਤ ਹੀ ਪਿਆਰਾ pant suit, palazzo suit ready ਕੀਤਾ ਹੈ। ਇਸ 'ਚ ਆਪਾਂ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ, ਬਹੁਤ ਹੀ ਪਿਆਰਾ ਪਾਰਟੀ ਵੀਅਰ ਸੂਟ ਰੈਡੀ ਕੀਤਾ। ਪਿਓਰ ਔਰਗੈਂਜਾ ਦਾ ਦੁਪੱਟਾ ਲਗਾਇਆ ਹੋਇਆ, ਉਹ ਵੀ ਆਪਾਂ ਡਬਲ ਕਲਰ ਦਾ ਲਗਾਇਆ, ਪਲੱਸ ਆਪਾਂ ਪਲਾਜ਼ੋ ਦੇ ਪੌਂਚਿਆਂ ਤੇ ਵੀ ਵਰਕ ਕੀਤਾ ਹੋਇਆ। ਸੋ ਕਮੈਂਟ ਕਰਕੇ ਦੱਸਣਾ ਕਿ ਇਹ ਟਾਈ ਡਾਈ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ, ਜਵਾਨੀ ਤੇ ਮਾਪੇ। ਗੱਲ ਇਹ ਵੀ 100% ਸੱਚ ਹੈ ਤੇ ਗੱਲ ਇਹ ਵੀ ਸੱਚ ਹੈ ਕਿ ਤੁਹਾਨੂੰ ਇਹ ਤਿੰਨ ਰੰਗ ਦਾ ਸੂਟ ਹੋਰ ਕਿਤੋਂ ਨਹੀਂ ਮਿਲਣਾ, ਮਿਲਣਾ ਤੇ ਮਿਲਣਾ Suit Patiala Shahi ਵਾਲਿਆਂ ਤੋਂ। ਪਹਿਲਾਂ ਆਪਾਂ ਡਾਰਕ ਬਲੂ ਕਲਰ ਦਾ, ਫਿਰ ਲਾਈਟ ਬਲੂ ਕਲਰ, ਫਿਰ ਉਸ ਤੋਂ ਡਾਰਕ ਬਲੂ ਕਲਰ, ਤਿੰਨ ਕਲਰਾਂ ਦਾ ਆਪਾਂ ਇਹ ਸੂਟ ਬਣਾਇਆ ਹੋਇਆ। ਪਲੱਸ ਇਸ 'ਚ ਆਪਾਂ ਪਿੰਕ ਤੇ ਗ੍ਰੀਨ ਕਲਰ ਦੀ ਕੰਟਰਾਸਟ ਟੱਚਿੰਗ ਲਗਾਈ ਹੋਈ ਹੈ। ਸਾਰਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਚਮਚਮੰਦਾ ਆਪਾਂ ਮਟੀਰੀਅਲ ਲਗਾਇਆ ਹੋਇਆ ਹੈ। ਸਲਵਾਰ ਸੂਟ ਰੈਡੀ ਕੀਤਾ, ਪੂਰਾ ਸਰਦਾਰੀ ਤੇ ਸ਼ਾਹੀ ਸੂਟ ਰੈਡੀ ਹੋਇਆ। ਬਹੁਤ ਹੀ ਅਲਟੀਮੇਟ ਲੁੱਕ ਆਊਗੀ ਜਦੋਂ ਤੁਸੀਂ ਪਾ ਲਿਆ ਸੂਟ ਤੇ ਫਿਰ ਤੇ ਕਿਆ ਹੀ ਬਾਤਾਂ। ਸਲਵਾਰ ਸੂਟ ਰੈਡੀ ਕੀਤਾ ਹੈ। ਹਜੇ ਤਾਂ ਤੁਸੀਂ ਰੁਕੋ, ਦੁਪੱਟਾ ਦੇਖੋ। ਦੁਪੱਟਾ ਤਾਂ ਇਸ ਤੋਂ ਵੀ ਆਪਾਂ ਲਾਜਵਾਬ ਰੈਡੀ ਕੀਤਾ। ਫੋਰ ਸਾਈਡ ਆਪਾਂ ਬਾਰਡਰ ਵਰਕ ਕੀਤਾ, ਪਲੱਸ ਹੈਂਗਿੰਗ ਲੈਸ ਲਗਾਈ ਹੋਈ ਹੈ, ਡਬਲ ਡਾਈ ਆਪਾਂ ਦੁਪੱਟਾ ਰੈਡੀ ਕੀਤਾ। ਸੋ ਕਮੈਂਟ ਕਰਕੇ ਦੱਸਣਾ ਕਿ ਇਹ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਕਮੀਜ਼ ਨੂੰ ਦੇਖ ਕੇ ਤੁਹਾਨੂੰ ਆਈਡੀਆ ਤਾਂ ਲੱਗ ਹੀ ਗਿਆ ਹੋਊਗਾ, ਅੱਜ ਆਪਾਂ ਤੁਹਾਨੂੰ ਟਾਈ ਡਾਈ ਸੂਟ ਦਿਖਾਣਾ ਹੈ। ਕਹਿੰਦੇ, "ਭਾਜੀ, ਮੇਰੀ ਇੱਕ ਦਿਲੋਂ ਇੱਛਾ ਸੀ ਕਿ ਜਦੋਂ ਗਰਮੀਆਂ ਆਉਣ ਤੇ ਇੱਕ ਮੈਂ ਟਾਈ ਡਾਈ ਸੂਟ ਜ਼ਰੂਰ ਬਣਾਵਾਂ, ਦੋ ਰੰਗ ਦਾ ਸੂਟ ਜ਼ਰੂਰ ਬਣਾਵਾਂ।" ਤੇ ਕਹਿੰਦੇ, "ਹੁਣ ਉਹ ਟਾਈਮ ਆ ਚੁੱਕਿਆ, ਮੈਨੂੰ ਇੱਕ ਸੋਹਣਾ ਜਿਹਾ ਤੁਸੀਂ ਸ਼ਰਾਰਾ ਸੂਟ ਰੈਡੀ ਕਰਕੇ ਦਿਓ, ਸਾਡਾ ਉਹ ਵੈਡਿੰਗ ਕਲਰ ਥੀਮ ਵੀ ਹੈ ਤੇ ਉਹ ਮੈਂ ਪਾਉਣਾ ਚਾਹੁੰਦੀ ਹਾਂ।" ਸੋ ਉਹਨਾਂ ਲਈ ਆਪਾਂ ਇਹ ਬਹੁਤ ਹੀ ਪਿਆਰਾ ਬਲੂ ਕਲਰ 'ਚ ਸ਼ਰਾਰਾ ਸੂਟ ਰੈਡੀ ਕੀਤਾ ਹੈ। ਸ਼ਰਾਰਾ ਆਪਾਂ ਡਾਰਕ ਬਲੂ ਕਲਰ ਦਾ ਬਣਾਇਆ, ਉਸ 'ਤੇ ਆਪਾਂ ਬਾਰਡਰ ਵਰਕ ਕੀਤਾ ਹੋਇਆ ਤੇ ਜੋ ਇਹਦਾ ਕਮੀਜ਼ ਹੈ, ਉਹਦਾ ਵਾਕਈ 'ਚ ਹੀ ਕਮਾਲ ਬਣਿਆ। ਇੱਕ ਤਾਂ ਲਲਾਰੀ ਨੇ ਜਮਾਂ ਕਮਾਲ ਕਰਤੀ, ਪ੍ਰੋਪਰ ਕਲਰ ਉੱਠ ਕੇ ਆਏ ਹੈ, ਕੋਈ ਵੀ ਮਿਕਸ ਮੈਚ ਨਹੀਂ ਕਲਰ ਹੋਇਆ, ਬਹੁਤ ਹੀ ਪਿਆਰੀ ਲੁੱਕ ਆਈ ਹੈ, ਵਰਕ ਵੀ ਬਹੁਤ ਪਿਆਰਾ ਕੀਤਾ ਹੋਇਆ।
ਗਲਾ ਆਪਾਂ ਡਾਰਕ ਬਲੂ ਕੀਤਾ ਹੋਇਆ, ਫਿਰ ਆਪਾਂ ਲਾਈਟ ਬਲੂ ਕਲਰ ਕਰਤਾ, ਫਿਰ ਉਸ ਤੋਂ ਬਾਅਦ ਡਾਰਕ ਬਲੂ ਆ ਗਿਆ। ਬਾਜੂ ਆਪਾਂ ਡਾਰਕ ਬਲੂ ਦੇ ਲਗਾਈਆਂ ਹੋਈਆਂ। ਬਹੁਤ ਹੀ ਜ਼ਿਆਦਾ ਪਿਆਰਾ ਪੀਸ ਰੈਡੀ ਹੋਇਆ ਤੇ ਬਹੁਤ ਹੀ ਪਿਆਰੀ ਲੁੱਕ ਆਈ ਹੈ। ਸਲਵਾਰ 'ਚ ਕਹੋਗੇ ਤਾਂ ਉਸ 'ਚ ਵੀ ਬਣਾ ਦਾਂਗੇ। ਦੁਪੱਟਾ ਵੀ ਆਪਾਂ ਬਹੁਤ ਪਿਆਰਾ ਬਣਾਇਆ, four side border work plus hanging ਮੋਤੀਆਂ ਵਾਲੀ ਲੈਸ ਦੇ ਵਿੱਚ ਸਾਰਾ ਆਪਾਂ ਜਾਲ ਪਾਇਆ ਹੋਇਆ। ਡਬਲ ਕਲਰ ਦਾ ਹੀ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਟਾਈ ਡਾਈ। ਸੋ ਕਮੈਂਟ ਕਰਕੇ ਦੱਸਣਾ ਕਿ ਇਹ ਟਾਈ ਡਾਈ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ।
ਮੈਡਮ ਕਹਿੰਦੇ, ਭਾਜੀ, ਮੈਂ ਦੋ ਰੰਗ ਦਾ ਸੂਟ ਬਣਾਉਣਾ। ਮੈਂ ਕਿਹਾ, ਮੈਮ, ਕੋਈ ਨਹੀਂ, ਕੰਟਰਾਸਟ ਆਪਾਂ ਦੁਪੱਟਾ ਕਰ ਦਾਂਗੇ। ਕਹਿੰਦੇ, ਨਹੀਂ ਭਾਜੀ, ਮੈਂ ਕਮੀਜ਼ ਹੀ ਦੋ ਰੰਗ ਦਾ ਬਣਾਉਣਾ ਹੈ ਤੇ ਕਲਰ ਕੰਟਰਾਸਟ ਤੁਸੀਂ ਮੈਨੂੰ ਦੱਸ ਦਿਓ ਤੇ ਡਿਜ਼ਾਈਨ ਮੈਂ ਤੁਹਾਡਾ ਸਿਲੈਕਟ ਕੀਤਾ ਹੋਇਆ। ਸੋ ਇਹ ਆਪਾਂ ਲਾਈਟ ਪਿੰਕ ਨਾਲ ਹੋਟ ਪਿੰਕ ਕਲਰ ਕੰਟਰਾਸਟ ਕੀਤਾ, ਮਜੈਂਟਾ ਰਾਣੀ ਕਲਰ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਰੈਡੀ ਹੋਇਆ ਤੇ ਉਸ ਤੋਂ ਵੀ ਪਿਆਰਾ ਇਸ ਤੇ ਵਰਕ ਹੋਇਆ। ਪੂਰਾ ਆਪਾਂ ਹੈਵੀ ਲੁੱਕ 'ਚ ਇਹ ਸੂਟ ਰੈਡੀ ਕੀਤਾ, ਕਿਉਂਕਿ ਉਹਨਾਂ ਨੇ ਇਹ ਪਾਰਟੀ ਤੇ ਪਾਣਾ ਸੀਗਾ, ਘਰ ਦਾ ਹੀ ਫੰਕਸ਼ਨ ਸੀਗਾ। ਇਹਦੇ ਆਪਾਂ ਨੈਕ ਤੇ, ਬਾਜੂ ਤੇ, ਫਰੰਟ ਤੇ ਲਾਈਨਾਂ ਤੇ ਘੇਰੇ ਤੇ ਆਪਾਂ ਹੈਵੀ ਬਾਰਡਰ ਵਰਕ ਕੀਤਾ ਹੋਇਆ। ਇਸ 'ਚ ਆਪਾਂ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ ਤੇ ਮਲਟੀ ਕਲਰ ਦੇ ਥ੍ਰੈਡ ਲਗਾਏ ਹੋਏ ਹੈ। ਬੇਬੀ ਪਿੰਕ ਕਲਰ ਦੀ ਕੰਟਰਾਸਟ ਸਲਵਾਰ ਲਗਾਈ ਹੋਈ ਹੈ ਤੇ ਦੁਪੱਟਾ ਆਪਾਂ ਪਿਓਰ ਚਿਨੌਨ ਦਾ ਲਗਾਇਆ, ਜਿਸ ਤੇ ਆਪਾਂ ਸਾਰਾ ਹੈਵੀ ਜਾਲ work plus four side border work ਤੇ ਆਪਣੀ ਡਾਲਰਾਂ ਵਾਲੀ ਲੈਸ ਲਗਾਈ ਹੋਈ ਹੈ। ਸੋ ਬਹੁਤ ਹੀ ਪਿਆਰਾ ਕਨਸੈਪਟ ਰੈਡੀ ਹੋਇਆ। ਕਲਰ ਕੰਬੀਨੇਸ਼ਨ ਕੋਈ ਵੀ ਆਪਾਂ ਇਸ 'ਚ ਕਰ ਦਾਂਗੇ। ਵਰਕ ਹੈਵੀ ਲੱਗਦਾ ਤਾਂ ਹਲਕਾ ਕਰ ਦਾਂਗੇ। ਕੰਟਰਾਸਟ ਆਪਾਂ ਰਾਣੀ ਕਲਰ ਦਾ ਦੁਪੱਟਾ ਬਣਾਇਆ। ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ।
ਪਰਮਜੀਤ ਮੈਡਮ ਕਹਿੰਦੇ, ਭਾਜੀ, ਇਹ ਗੱਲ ਤਾਂ ਸੱਚ ਹੈ, ਤਿੰਨ ਰੰਗ ਨਹੀਂ ਲੱਭਣੇ, ਹੁਸਨ, ਜਵਾਨੀ ਤੇ ਮਾਪੇ। ਕਹਿੰਦੇ ਛੋਟੀ ਉਮਰਾਂ 'ਚ ਆ ਗਏ ਸੀਗੇ, ਹਜੇ ਪੜ੍ਹਾਈ ਕਰਦੇ ਸੀਗੇ ਤੇ ਹੁਣ 40 ਕੁ ਸਾਲਾਂ ਦੀ ਉਮਰ ਹੋ ਗਈ ਤੇ ਬਸ ਇਦਾਂ ਹੀ ਜ਼ਿੰਦਗੀ ਟੱਪ ਗਈ। ਯਾਦ ਤਾਂ ਬਹੁਤ ਆਉਂਦੀ ਹੈ, ਬਟ ਹੁਣ ਲਾਈਫ ਉਰੇ ਸੈਟਲ ਹੋ ਗਈਆਂ, ਜਵਾਕ ਉਰੇ ਹੈ। ਤੇ ਕਹਿੰਦੇ ਤੁਹਾਡਾ ਤਿੰਨ ਰੰਗ ਦਾ ਨਾ ਤੇ ਸੂਟ ਲੱਭਣਾ ਹੈ ਤੇ ਜਿਹੜੇ ਮੈਂ ਤਿੰਨ ਰੰਗ ਹੁਣ ਬਣਵਾਉਣੇ ਹੈ ਤੇ ਨਾ ਉਹ ਤੁਹਾਨੂੰ ਲੱਭਣੇ ਹੈ। ਸੋ ਉਹਨਾਂ ਲਈ ਆਪਾਂ ਲਾਈਟ ਪਰਪਲ ਨਾਲ ਡਾਰਕ ਪਰਪਲ ਦਾ ਕੰਬੀਨੇਸ਼ਨ ਕਰਕੇ ਬਹੁਤ ਹੀ ਪਿਆਰਾ ਤਿੰਨ ਰੰਗ ਦਾ ਸੂਟ ਰੈਡੀ ਕੀਤਾ ਹੈ। ਬਿਲਕੁਲ ਨਿਊ ਲੁੱਕ 'ਚ ਰੈਡੀ ਹੋਇਆ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਦੁਪੱਟਾ ਵੀ ਆਪਾਂ ਟਾਈ ਡਾਈ ਬਣਾਇਆ, four side border work plus hanging ਮੋਤੀਆਂ ਵਾਲੀ ਲੈਸ ਲਗਾਈ ਹੋਈ ਹੈ ਤੇ ਬਜਟ ਵੀ ਬਿਲਕੁਲ ਨਾਰਮਲ ਜਿਹਾ ਰੱਖਿਆ।